ਫੈਸਲਾ ਸੁਣਾਇਆ ਤੇ ਗਿਆ, ਮਤਲਬ ਕਿ ਦਿਲਬਾਗ ਸਿੰਘ ਡੀਐਸਪੀ ਨੂੰ ਸੱਤ ਸਾਲ ਦੀ ਸਜ਼ਾ, ਗੁਰਬਚਨ ਸਿੰਘ ਨੂੰ ਉਮਰ ਕੈਦ। ਪਰ ਉਹਦੇ ਵਿੱਚ ਹੀ ਮਤਲਬ ਕਿ ਖੁਸ਼ ਨਹੀਂ ਹੈਗੇ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੋਨਾਂ ਜਣਿਆਂ ਨੂੰ ਫਾਂਸੀ ਦਿੱਤੀ ਜਾਵੇ, ਅਸੀਂ ਇਹ ਚਾਹੁੰਦੇ ਹਾਂ।
ਕਿੰਨਾ ਪੁਰਾਣਾ ਮਾਮਲਾ ਔਰ ਕੀ ਗੱਲਬਾਤ ਸੀ ਇਹਦੇ ਵਿੱਚ?
ਇਹ ਪੁਰਾਣਾ ਇਕੱਤੀ ਸਾਲ ਦੀ ਮਤਲਬ ਕਿ ਕੇਸ ਚੱਲਦਾ ਪਿਆ, ਇਕੱਤੀ ਸਾਲ ਹੋ ਚੱਲੇ ਆ। ਪਹਿਲੇ ਮੇਰੇ ਪਿਤਾ ਜੀ ਕੇਸ ਲੜਦੇ ਸੀ, ਉਸ ਤੋਂ ਬਾਅਦ ਪ੍ਰਵੀਨ ਕੁਮਾਰ, ਪ੍ਰਵੀਨ ਕੁਮਾਰ ਤੋਂ ਬੌਬੀ ਕੁਮਾਰ ਤੇ ਸ਼ਿਵ ਕੁਮਾਰ, ਇਹ ਦੋਨੇ ਮਤਲਬ ਕਿ ਪਿਓ ਪੁੱਤਰ ਕੇਸ ਲੜਦੇ ਆ। ਹਾਂਜੀ।
ਔਰ ਕੀ ਹੋਇਆ ਸੀ ਉਸ ਵੇਲੇ ਇਕੱਤੀ ਸਾਲ ਪਹਿਲਾਂ ਜਦੋਂ ਤੁਸੀਂ ਕੇਸ ਕੀਤਾ ਇਸ?
ਕਹਿੰਦੇ ਜੀ ਤਰ੍ਹਾਂ ਵੀ ਦਸ ਸਾਢੇ ਦਸ ਦਾ ਟਾਈਮ ਸੀ, ਮੈਂ, ਗੁਲਸ਼ਨ ਕੁਮਾਰ, ਪਾਪਾ ਜੀ ਤੇ ਬਲਵਿੰਦਰ ਕੁਮਾਰ ਇਤਨੇ ਹੀ ਆਪਣੇ ਕਮਰੇ ਸੁੱਤੇ ਹਾਂ, ਉਹ ਪੁਰਾਣੇ ਕਮਰੇ 'ਚ ਉੱਥੇ ਸੁੱਤੇ ਹਾਂ, ਤੇ ਦਿਲਬਾਗ ਸਿੰਘ ਡੀਐਸਪੀ, ਗੁਰਬਚਨ ਸਿੰਘ ਤੇ ਸੱਤ ਅੱਠ ਹੋਰ ਵਾਹਵਾ ਪੁਲਿਸ ਵਾਲੇ ਇਹ ਦਗੜ ਦਗੜ ਕਰ ਘਰ ਇਹਨਾਂ ਮੇਰੇ ਸਾਡੇ ਛਾਪਾ ਮਾਰਿਆ ਤੇ ਛਾਪਾ ਮਾਰਿਆ, ਉਹਨੇ ਸਾਨੂੰ ਫੜ ਲਿਆ, ਠਾ ਲਿਆ, ਕੁੱਟ ਮਾਰ ਕੀਤੀ, ਕਮਰੇ 'ਚ ਵਾੜ ਲਿਆ ਆਪਣੇ ਸਾਡੇ ਬਾਲੇ ਕਮਰੇ। ਕੁੱਟ ਮਾਰ ਕਰਦਿਆਂ ਕਰਦਿਆਂ ਗਲੀ 'ਚ ਰੌਲਾ ਪੈ ਗਿਆ ਤੇ ਸਾਨੂੰ ਬਾਹਰ ਲੈ ਕੇ ਸਾਡੀ ਕੁੜੀ ਕੁੜੀ ਨੂੰ ਵੀ ਲੈ ਚੱਲੇ ਸੀ ਪਾ ਕੇ ਗੱਡੀ 'ਚ। ਤੇ ਉਹ ਮਤਲਬ ਗਲੀਆਂ ਦਾ ਕੋਈ ਕਾਂਗਰਸੀਆਂ ਦਾ ਪ੍ਰਧਾਨ ਹੈਗਾ ਸੀ, ਉਹਨਾਂ ਨੇ ਕਿਹਾ ਵੀ ਧੀ ਨਹੀਂ ਜਾਣ ਦੇਣੀ, ਸਾਡੇ ਮਹੱਲੇ ਧੀ ਭੈਣ ਆ, ਇਹਨਾਂ ਨੂੰ ਲੈ ਜਾਓ, ਇਹਨਾਂ ਨੂੰ ਸਵੇਰੇ ਛਡਾ ਲਿਆਵਾਂਗੇ। ਉਸ ਤੋਂ ਬਾਅਦ ਸਾਡੀ ਕੁੜੀ ਮੈਂ ਕਿ ਨਹੀਂ ਜਾਣਤੀ, ਸਾਨੂੰ ਨਾਲ ਉੱਥੇ ਸਿਟੀ ਥਾਣੇ 'ਚ ਸਾਰਿਆਂ ਨੂੰ ਰੱਖਿਆ ਤੇ ਕੁੱਟਿਆ ਤੇ ਮਾਰਿਆ ਤੇ ਥੋੜ੍ਹਾ ਥੋੜ੍ਹਾ ਕਰਕੇ ਤੇ ਮਤਲਬ ਕਿ ਥੋੜ੍ਹੇ ਦਿਨਾਂ ਨੂੰ ਛੱਡਤਾ, ਪਾਪੇ ਨੂੰ ਥੋੜ੍ਹੇ ਦਿਨ ਮੈਨੂੰ ਛੱਡਤਾ, ਥੋੜ੍ਹੇ ਬਲਵਿੰਦਰ ਕੁਮਾਰ ਨੂੰ ਛੱਡਤਾ, ਪ੍ਰਵੀਨ ਕੁਮਾਰ ਛੱਡ, ਗੁਲਸ਼ਨ ਕੁਮਾਰ ਨੂੰ ਨਹੀਂ ਛੱਡਿਆ ਗਿਆ। ਗੁਲਸ਼ਨ ਨੂੰ ਛੱਡੇ ਤੋਂ ਮਹੀਨਾ ਕੁ ਪੈ ਲਿਓ ਤੇ ਇਹਨਾਂ ਨੇ ਪਾਲਾਸੋਰ ਮਤਲਬ ਕਿ ਪਾਲਾਸੋਰ ਤੇ ਪੁਲਿਸ ਮੁਕਾਬਲਾ ਬਣਾ ਕੇ ਚਾਰ ਜਣਿਆਂ ਨੂੰ ਮਤਲਬ ਕਿ ਕਾਊਂਟਰ ਕਰਤਾ। ਉਸ ਤੋਂ ਬਾਅਦ ਪਾਪਾ ਜੀ ਜਦੋਂ ਸਿਟੀ ਥਾਣੇ ਚੱਲੇ ਨੇ ਰੋਟੀ ਲੈ ਕੇ, ਤੇ ਉੱਥੋਂ ਦਾ ਬੰਦਾ ਕੋਈ ਲਾਂਗਰੀ ਸੀ, ਉਹਨੇ ਕਿਹਾ ਸ਼ਾਹ ਜੀ ਵੀ ਗੁਲਸ਼ਨ ਕੁਮਾਰ ਦੀ ਰੋਟੀ ਨਾ ਲੈ ਗਏ ਹੋ, ਮਤਲਬ ਕਿ ਸਾਡਾ ਨਾਂ ਨਾ ਲਿਓ ਤੁਸੀਂ, ਇਹਨਾਂ ਨੇ ਮਤਲਬ ਕਿ ਤੁਹਾਡੇ ਮੁੰਡੇ ਨੂੰ ਨਾ ਪੁਲਿਸ ਮੁਕਾਬਲੇ 'ਚ ਨਾ ਮਾਰਤਾ ਵਾ। ਫਿਰ ਸਾਨੂੰ ਭੱਜੇ ਭੱਜੇ, ਉਦੋਂ ਪਾਪਾ ਜੀ ਕੋਲ ਸਾਈਕਲ ਹੁੰਦਾ ਪੁਰਾਣੇ ਜ਼ਮਾਨੇ ਦਾ, ਉਹ ਮਿਲ ਕੇ ਗਏ ਸਿਟੀ ਥਾਣੇ, ਉੱਥੇ ਸੌਰੀ ਵੀ ਨਾ ਮੜੀਆਂ 'ਚ ਤਰਨ ਤਾਰਨ ਵਾਲੀ, ਉੱਥੇ ਜਾ ਕੇ ਪਤਾ ਕੀਤਾ ਤੇ ਉੱਥੇ ਇੱਕ ਭਈਆ ਸੀ, ਉਹ ਮੇਰੇ ਭਰਾ ਕੋ ਗੁਲਸ਼ਨ ਕੁਮਾਰ ਕੋ ਸਬਜ਼ੀ ਲੈਂਦਾ ਸੀ। ਉਹ ਕਹਿੰਦਾ ਬਜ਼ੁਰਗੋ, ਮੈਂ ਇੱਕੋ ਬੰਦੇ ਨੂੰ ਜਾਣਦਾ ਵਾਂ ਜਿਹੜਾ ਗੁਲਸ਼ਨ ਕੁਮਾਰ ਜੀ ਸੀ, ਉਹ ਕੋਲ ਮੈਂ ਸਬਜ਼ੀ ਲੈਂਦਾ ਹਾਂ, ਮੈਂ ਤੇ ਉਹਨੂੰ ਜਾਣਦਾ ਵਾਂ ਤੇ ਮੈਂ ਆਪ ਉਹ ਹੱਥੀਂ ਉਹਦੇ ਮੂੰਹ ਤੇ ਦੇ ਟਾਇਰ ਪਾਇਆ ਵਾ। ਚਾਰ ਜਣੇ ਇਹਨਾਂ ਨੇ ਮਤਲਬ ਕਿ ਕਾਊਂਟਰ ਕਰਕੇ ਲਿਆਂਦੇ ਗੋਲੀਆਂ ਮਾਰ ਕੇ। ਫਿਰ ਮੁੜ ਕੇ ਉਸ ਤੋਂ ਬਾਅਦ ਭਾਪੇ ਨੂੰ ਉੱਥੋਂ ਸਾਈਕਲ ਫੜ ਕੇ ਫੇਰ ਗਏ ਅਹ ਸਰਕਾਰੀ ਹਸਪਤਾਲ। ਸਰਕਾਰੀ ਹਸਪਤਾਲ ਤੋਂ ਮੁੜ ਕੇ ਮਤਲਬ ਕਿ ਜਿਹੜੀ ਮੈਡਮ ਉੱਥੇ ਮੁਲਾਜ਼ਾ ਕਰਦੀ ਨਾ, ਉਹਨੂੰ ਜਾ ਕੇ ਪਾਪਾ ਜੀ ਮਤਲਬ ਕਿ ਨੰਗੀ ਪੈਰੀ ਭੱਜੇ ਸਾਈਕਲ ਤੇ ਗਏ। ਉਹਨਾਂ ਜਾ ਕੇ ਉਹਨੂੰ ਪੁੱਛਿਆ, ਕਹਿੰਦੇ ਬਜ਼ੁਰਗੋ, ਮੈਂ ਤੇ ਇੱਕ ਮਤਲਬ ਕਿ ਮੁੰਡੇ ਨੂੰ ਜਾਣਦੀ, ਮੋਨੇ ਜਿਹੇ ਨੂੰ, ਉਹ ਮੇਰੇ ਕੋਲ ਸਬਜ਼ੀ ਲੈਣੀ ਹੁੰਦੀ ਹਾਂ, ਮੈਂ ਉਹਨੂੰ ਜਾਣਦੀ ਹਾਂ, ਤਿੰਨ ਗੋਲੀਆਂ ਛਾਤੀ 'ਤੇ ਵੱਜੀਆਂ, ਇੱਕ ਉਹਦੇ ਸਿਰ 'ਤੇ ਵੱਜੀ, ਮੁਲਾਜ਼ਾ ਮੈਂ ਆਪ ਕੀਤਾ ਵਾ। ਉਸ ਤੋਂ ਬਾਅਦ ਫਿਰ ਪਾਪਾ ਜੀ ਨੇ ਸਹੁੰ ਖਾ ਲਈ ਵੀ ਮੈਂ ਜੁੱਤੀ ਉਦੋਂ ਪਾਊਂਗਾ ਜਦੋਂ ਮੈਂ ਦੋਸ਼ੀਆਂ ਨੂੰ ਸਜ਼ਾ ਜਾਂ ਮੌਤ ਨਹੀਂ ਮੈਂ ਦਵਾਊਂਗਾ। ਉਹ ਤਾਂ ਨੰਗੀ ਪੈਰੀ ਫਿਰ ਪਾਪਾ ਜੀ ਕੇਸ ਲੜਦੇ ਆ ਲੜਦੇ ਆ ਲੜਦੇ ਆ।
ਮਤਲਬ ਕਿ ਫਿਰ ਪਾਪਾ ਜੀ ਸਮਾ ਗਏ। ਉਸ ਤੋਂ ਬਾਅਦ ਮੁੜ ਕੇ ਪ੍ਰਵੀਨ ਕੁਮਾਰ ਜੀ ਨੇ ਕੇਸ ਲੜਿਆ, ਮੇਰੇ ਛੋਟੇ ਭਰਾ ਨੇ, ਉਹ ਵੀ ਲੜਦੇ ਲੜਿਆ, ਉਹ ਵੀ ਸਮਾਇਆ ਗਿਆ। ਉਹਦੇ ਸਮਾਏ ਦੀ ਜਿਹੜੀ ਕੁੜੀ ਨੂੰ ਆਪੇ ਲੈ ਚਲੇ, ਉਹ ਗਮ ਦੇ ਵਿੱਚ ਸਾਡੀ ਉਹ ਕੁੜੀ ਪੂਰੀ ਹੋ ਗਈ। ਹੁਣ ਮਤਲਬ ਕਿ ਐਂਡ ਕੇਸ ਆਪਾਂ ਮੈਂ ਤੇ ਮੇਰੇ ਪੁੱਤ ਨੇ ਹੈਂਡਲ ਕੀਤਾ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਹਨਾਂ ਦੇ ਜਿਹੜਾ ਅਹ, ਜਿਹੜਾ ਫੈਸਲਾ ਆਇਆ ਅਦਾਲਤ ਦਾ, ਤੁਸੀਂ ਸੰਤੁਸ਼ਟ ਜੀ ਅਦਾਲਤ ਬਾਰੇ?
ਨਹੀਂ।
ਨਹੀਂ ਸਰ, ਅਸੀਂ ਸੰਤੁਸ਼ਟ ਨਹੀਂ ਹੈਗੇ, ਕਿਉਂਕਿ ਇਕੱਤੀ ਸਾਲ ਬਾਅਦ ਫੈਸਲਾ ਆਇਆ। ਸਾਡੇ ਘਰ ਦੇ ਚਾਰ ਜੀ ਚਲੇ ਗਏ, ਤਿੰਨ ਜੀ। ਤੇ ਸਰ ਚੱਕ- ਚੱਕਰ ਕੀ, ਇਕੱਤੀ ਸਾਲ ਬਾਅਦ ਇਹਨਾਂ ਨੇ ਫੈਸਲਾ ਦੇ ਦਿੱਤਾ, ਸੱਤ ਸਾਲ ਦੀ ਸਜ਼ਾ ਡੀਐਸਪੀ ਦਿਲਬਾਗ ਸਿੰਘ ਨੂੰ ਤੇ ਜਿਹੜਾ ਗੁਰਬਚਨ ਸਿੰਘ ਸੀ ਉਹਨੂੰ ਉਮਰ ਕੈਦ। ਤੇ ਜੇ ਮੈਂ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੋਨਾਂ ਨੂੰ ਦਰਿੰਦਿਆਂ ਨੂੰ ਫਾਂਸੀ ਦਿੱਤੀ ਜਾਵੇ, ਕਿਉਂਕਿ ਇਹਨਾਂ ਇਹਨਾਂ ਇੰਨਾ ਘੱਟ ਆਤੰਕ ਫੈਲਾਇਆ ਸੀ ਉਸ ਸਮੇਂ ਦੇ ਵਿੱਚ, ਕਿਉਂਕਿ ਘਰ ਘਰ ਲੋਕੀ ਡਰਦੇ ਸੀ ਇਹਨਾਂ ਦੇ ਕੋਲੋਂ। ਸਰਕਾਰੀ ਅੱਤਵਾਦੀ ਸੀ, ਕੋਈ ਹਿੰਦੂ ਅੱਤਵਾਦੀ ਨਹੀਂ, ਕੋਈ ਸਿੱਖ ਅੱਤਵਾਦੀ ਨਹੀਂ, ਇਹ ਸਰਕਾਰੀ ਅੱਤਵਾਦੀ ਸੀ। ਕੇਪੀਐਸ ਗਿੱਲ ਦੀ ਸ਼ਹਿ ਦੇ ਉੱਤੇ ਇੱਕ ਫੀਤੀਆਂ ਲਵਾਉਣ ਦੇ ਬਦਲੇ ਇਹਨਾਂ ਨੇ ਘਰਾਂ ਚੋਂ ਚੁੱਕ ਚੁੱਕ ਮਾਵਾਂ ਦੇ ਪੁੱਤ ਮਾਰੇ ਨੇ। ਠੀਕ ਆ ਜੀ ਸਰ। ਤੇ ਇਹਨਾਂ ਨੇ ਆਪਣਾ ਡੀਐਸਪੀ ਦਿਲਬਾਗ ਸਿੰਘ ਸੀ ਜਿਹੜਾ, ਤੁਸੀਂ ਵੇਖੋ ਵੀ ਥੋੜ੍ਹੇ ਸਮੇਂ ਦੇ ਵਿੱਚ ਡੀਆਈਜੀ ਬਣ ਗਿਆ ਇੱਕ। ਤੁਸੀਂ ਆਪ ਵੀ ਹਿਸਾਬ ਲਾ ਲਓ ਵੀ ਜਿੰਨਾ ਕਿੰਨ- ਕਿੰਨੀ ਮਿਹਨਤ ਇਹਨੇ ਕੀਤ- ਕੀਤੀ ਆ ਕਿਤੇ। ਸ- ਠੀਕ ਹੈ ਜੀ, ਦਸ ਸਾਲ ਦੇ ਦਸ ਬਾਰਾਂ ਸਾਲ ਦੇ ਵਿੱਚ ਇਹ ਡੀਆਈਜੀ ਬਣ ਗਿਆ, ਇੱਕ ਸਿਰਫ ਮਾਵਾਂ ਦੇ ਪੁੱਤ ਚੁੱਕ ਚੁੱਕ ਮਾਰਨ ਦੇ ਚੱਕਰ ਦੇ ਵਿੱਚ। ਕੇਪੀਐਸ ਗਿੱਲ ਨੇ ਕਿਹਾ ਸੀ, ਜਿਹੜਾ ਜ਼ਿਆਦਾ ਐਨਕਾਊਂਟਰ ਕਰੂਗਾ ਉਹਨੂੰ ਮੈਂ ਅ, ਜਾਂ ਵੱਧ ਤੋਂ ਵੱਧ ਉਹਨੂੰ ਅ, ਤਰੱਕੀ ਦੇਵਾਂਗਾ।